ਕੱਟੀ ਦੇ 8 ਜਨਵਰੀ ਦਾ ਸੀਮਨ ਲੱਗਿਆ ਹੋਇਆ, ਸੇਮ ਕੇਰੀਆ ਦਾ 8 ਜਨਵਰੀ।
8 ਜਨਵਰੀ ਨੂੰ।
ਆਪਾਂ ਮੰਨ ਕੇ ਚੱਲ ਵੀ ਜੇ ਰੋਗੀ, ਚਲੋ ਆਪਾਂ ਚੈੱਕ ਕਰਵਾ ਕੇ ਵਿੱਚ ਨਵਾਂ ਆ ਗਏ ਨੂੰ। ਕਰਮ ਵਾਲੀਆਂ ਬਹੁਤ ਕੁਝ ਦਿੰਦੇ ਆ, ਤਾਰ ਦਿੰਦੀਆਂ ਏ।
ਸਹੀ ਗੱਲ ਆ,
ਮੈਨੂੰ 4-5 ਸਾਲਾਂ ਦੇ ਵਿੱਚ ਮੇਰੇ ਆਪ ਦੇ ਮੈਨੂੰ ਪਤਾ ਬਹੁਤ ਚੇਂਜਸ ਲਿਆ ਦੇ ਚੀਜ਼ਾਂ ਨੇ। ਮੈਨੂੰ ਪੁੱਠੇ ਰਾਹ ਤੋਂ ਰੋਕ ਕੇ ਸਿੱਧੇ ਰਾਹ ਪਾਤਾ ਇਹਨਾਂ ਨੇ।
ਸਹੀ ਗੱਲ ਆ, ਸਹੀ ਗੱਲ ਆ। ਨਾਲੇ ਐਂ ਜਿਹੜੇ ਸੀਮਨਾਂ ਦੀਆਂ ਮਤਲਬ ਉਹ ਵੀ ਦੱਸਿਆ ਆਪਾਂ ਨੂੰ ਹੈ।
ਹਾਂ, ਦੱਸਿਆਗਾ, ਪਰ ਇੰਨਾ HLD ਦਾ ਸੀਮਨ ਦੱਸਿਆ ਬੰਦੇ ਨੇ।
ਠੀਕ ਆ, ਫਿਰ ਮਤਲਬ ਤਾਂ ਮਾਵਾਂ ਵੀ ਚੰਗਾ ਹੋਣਗੀਆਂ ਇਹਨਾਂ ਦੀਆਂ ਹਨਾ, ਤੇ ਪਿਓ ਦਾ ਰਿਕਾਰਡ ਵੀ ਚੰਗਾ ਹੋ ਗਿਆ ਹਨਾ।
ਹਾਂ, ਚੰਗੀਆਂ ਮੱਝਾਂ ਦੇ ਕੱਟੀਆਂ ਗਈਆਂ। ਹੁਣ ਜਿਵੇਂ ਜੋੜਾ ਇਕੱਠਾ, ਬਾਕੀ ਅੱਜ ਦੇ ਟਾਈਮ 'ਚ ਚੀਜ਼ਾਂ ਤਿੰਨ ਗਰੋ ਕਰਦੀਆਂ। ਇੱਕ ਤਾਂ ਮੱਝ ਗਰੋ ਕਰਦੀ ਆ ਪਸ਼ੂ।
ਸਹੀ ਗੱਲ ਆ ਬਾਈ।
ਥੱਲੇ ਝੋਲੀ ਦੇਖੋ ਯਾਰ, ਕਿਆ ਬਾਤ ਆ, ਬੋਲ ਬੋਲ ਦਾ ਬੱਚੇ ਹੀ ਜਮਾ, ਕਹਿਣ ਦੀ ਗੱਲ ਨਹੀਂ ਜਮਾ
ਬਾਹਲੀ ਚੰਗੀ ਝੋਲੀ ਆ ਨਾ, ਤੇ ਬਾਕੀ ਥਾਣ ਵੀ ਬਹੁਤ ਚੰਗੇ ਹੈਗੇ।
ਬਹੁਤ।
ਠੀਕ ਆ,
ਤੇ 25,000 ਤੋਂ ਰੇਟ ਹੈਗਾ ਸਟਾਰਟ ਹੁੰਦਾ ਆਪਣੇ ਕੋਲੇ, 25 ਤੋਂ ਲੈ ਕੇ ਕਹਿੰਦੇ ਬਾ ਜ਼ਿਆਦਾ ਸੌਦੇ 30 ਤੋਂ 40 ਵਾਲੇ ਹੀ ਆ।
ਠੀਕ ਆ, 30 ਗੱਲ ਆ
ਆਪਣਾ ਕਰੇ ਜੇ ਨਹੀਂ ਵਿਕਦੀਆਂ, ਚੱਲ 2 ਸਾਲਾਂ ਨੂੰ ਮੱਝਾਂ ਕਿੰਨੇ ਰੁਪਏ ਤਿਆਰ ਹੋ ਗਈਆਂ। ਤੇ ਅਜੇ ਵੀ ਨਾਗ ਇੱਥੇ ਮੇਰੇ ਘਰੇ ਨਾ ਹੋਇਆ ਤਾਂ ਬੰਦੇ ਨੂੰ ਤੇਲ ਖਰਚਾ ਦੇ ਕੇ ਤੋਰੂੰਗਾ ਤੇ ਕੱਟੀ ਬੰਦੇ ਨੂੰ ਦੇ ਕੇ ਤੋਰਾਂਗੇ।
ਮਤਲਬ।
ਮਾਰਕੀਟ ਰੇਟ ਦੇ ਵਿੱਚ ਕੱਟੀ ਹੋਊਗੀ।
ਠੀਕ ਆ,
ਤੁਸੀਂ ਮੱਝਾਂ ਦੇ ਚਾਰ ਚਾਰ ਥਣ ਹੋਣਗੇ, ਕੋਈ ਫੋਟ ਤੰਗ ਨਹੀਂ, ਸਾਰੀਆਂ ਕੱਟੀਆਂ ਦੰਦੋਂ ਖੀਰੀਆਂ ਸਿਰਫ।
ਠੀਕ ਆ। ਜਿੰਨੀਆਂ ਮਰਜ਼ੀ ਲਿਆ ਸਕਦੇ ਹੋ, ਕਿਸੇ ਨੇ ਇੱਕ ਲਿਆਣੀ ਆ, ਦੋ ਲਿਆਣੀਆਂ, ਇਕੱਠੀਆਂ ਲਿਆਣੀਆਂ, ਜਿੰਨੀਆਂ ਵੀ ਲਿਆ ਸਕਦੇ ਹੋ। ਤੇ ਬਾਕੀ ਇੱਥੋਂ ਤੁਸੀਂ ਖਾਲੀ ਨਹੀਂ ਮੁੜੋਗੇ। ਤੇ ਬਹੁਤ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਦੀਪਗੜ੍ਹ, ਤਹਿਸੀਲ ਤਪਾ ਤੇ ਜ਼ਿਲ੍ਹਾ ਇਹਨੂੰ ਬਰਨਾਲਾ ਪੈ ਜਾਂਦਾ ਗਾ। ਤੇ ਸਾਹਮਣੇ ਤੁਸੀਂ ਕੱਟੀਆਂ ਦੇਖ ਸਕਦੇ ਹੋ, 25 ਤੋਂ 26 ਨਾਗ ਹੈਗੇ ਕੱਟੀਆਂ ਦੇ, ਇਹ ਸਾਰੀਆਂ ਹੀ ਵਿਕਾਊ ਆ। ਤੇ ਆਪਾਂ ਢਿੱਲੋਂ ਡੇਅਰੀ ਫਾਰਮ ਬਰਨਾਲਾ ਤੋਂ ਇਹ ਵੀਡੀਓ ਬਣਾ ਰਹੇ ਹਾਂ। ਤੇ ਬਾਈ ਦਾ ਚੈਨਲ ਵੀ ਆ, ਤਕਰੀਬਨ ਤੁਸੀਂ ਸਾਰੇ ਹੀ ਜਾਣਦੇ ਹੋਗੇ, ਤੇ ਵਧੀਆ ਕੰਮ ਕਰ ਰਿਹਾ ਹੈਗਾ। ਤੇ ਬਾਕੀ ਕੱਟੀਆਂ ਹਰ ਵਕਤ ਅਵੇਲੇਬਲ ਹੁੰਦੀਆਂ ਗੀਆਂ, ਗੱਭਣ ਵੀ ਹੁੰਦੀਆਂ ਤੇ ਨਾਨ ਪ੍ਰੈਗਨੈਂਟ ਵੀ ਹੁੰਦੀਆਂ ਗੀਆਂ। ਮਤਲਬ ਹਰੇਕ ਤਰ੍ਹਾਂ ਦੀ ਤੁਹਾਨੂੰ ਕੱਟੀ ਮਿਲ ਜੂਗੀ, ਛੋਟੀ ਵੀ ਵੱਡੀ ਵੀ, ਜਿਸ ਤਰ੍ਹਾਂ ਦੀ ਵੀ ਤੁਸੀਂ ਚਾਹੋ, ਇੱਥੋਂ ਖਾਲੀ ਨਹੀਂ ਮੁੜੋਗੇ। ਤੇ ਬਾਕੀ ਸਾਹਮਣੇ ਤੁਸੀਂ ਦੇਖ ਹੀ ਸਕਦੇ ਹੋ, ਇਸ ਤਰ੍ਹਾਂ ਹਰ ਵਕਤ ਕਾਫੀ ਨਗ ਹੁੰਦੇ ਹੈਗੇ। ਤੇ ਬਾਕੀ ਸਾਰੀ ਡਿਟੇਲ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਤੁਹਾਨੂੰ ਸਾਰੀ ਡਿਟੇਲ ਆਪਾਂ ਲੈ ਕੇ ਦੇਵਾਂਗੇ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਤੇ ਤੁਸੀਂ ਕੋਈ ਗੱਲਬਾਤ ਕਰਨੀ ਆ ਜਾਂ ਕੋਈ ਵੀ ਕੱਟੀ ਖਰੀਦਣੀ ਆ ਹਨਾ, ਤੇ ਤੁਸੀਂ ਬਾਈ ਦੇ ਨਾਲ ਗੱਲਬਾਤ ਕਰ ਸਕਦੇ ਹੋਗੇ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਂਦੇ ਆ ਤੇ ਸਾਰੀ ਆਪਾਂ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਬਾਈ ਸਭ ਤੋਂ ਪਹਿਲਾਂ ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਪ੍ਰਿਤਪਾਲ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਸ਼ਹਿਣਾ ਭਦੌੜ ਦੇ ਕੋਲੇ ਆ ਗਿਆ। ਜੇਕਰ ਆਪਾਂ ਮੋਗਾ ਸਾਈਡ ਤੋਂ ਆਉਂਦੇ ਤਾਂ 40 ਕਿਲੋਮੀਟਰ ਪਿੰਡ ਪੈਂਦਾ ਆਪਣਾ।
ਠੀਕ ਹੈ ਜੀ।
ਨੈਸ਼ਨਲ ਹਾਈਵੇ NH 71 ਜਿਹੜਾ ਪੈਂਦਾ ਮੋਗਾ ਅੰਮ੍ਰਿਤਸਰ ਵਾਲਾ, ਉਹ ਤੋਂ ਸਿਰਫ 2 ਕਿਲੋਮੀਟਰ ਥੱਲੇ ਉਤਰਨਾ ਪੈਂਦਾ ਰਾਮਗੜ੍ਹ ਪਿੰਡ ਤੋਂ, ਪਿੰਡ ਆਪਣਾ ਦੀਪਗੜ੍ਹ।
ਹਾਂਜੀ,
ਤੇ ਬਰਨਾਲਾ ਸ਼ਹਿਰ ਤੋਂ 25-26 ਕਿਲੋਮੀਟਰ, ਇੱਧਰ ਭਗਤ ਆ ਗਿਆ ਆਪਣੀ ਸਾਈਡ।
ਠੀਕ ਹੈ ਜੀ, ਠੀਕ ਹੈ ਜੀ,
ਤੇ ਮੋਬਾਈਲ ਨੰਬਰ ਆ ਗਿਆ ਆਪਣਾ 8427019817। ਨਾਮ ਪ੍ਰਿਤਪਾਲ ਸਿੰਘ, ਪਿੰਡ ਦੀਪਗੜ੍ਹ, ਬਰਨਾਲਾ ਜ਼ਿਲ੍ਹਾ ਪੈ ਗਿਆ ਆਪਾਂ ਨੂੰ।
ਠੀਕ ਹੈ ਬਾਈ। ਤੇ ਉਹ ਵੈਸੇ ਤਾਂ ਤੁਹਾਨੂੰ ਸਾਰੇ ਜਾਣਦੇ ਆ ਹਨਾ, ਤੇ ਤੁਹਾਡਾ ਚੈਨਲ ਵੀ ਹੈਗਾ।
ਹਾਂਜੀ ਹਾਂਜੀ, ਹਾਂ, ਢਿੱਲੋਂ ਡੇਅਰੀ ਫਾਰਮ ਬਰਨਾਲਾ ਨਾਮ ਤੇ ਆਪਣਾ YouTube channel ਆ।
ਹਾਂਜੀ, ਤੇ ਹੁਣ ਬਾਈ ਆਪਣੀ ਡਿਟੇਲ ਦਿਓ ਕੱਟੀਆਂ ਦੀ, ਤੇ ਆਪਣੇ ਕੋਲੇ ਮਤਲਬ ਕਿ ਕਿੰਨੀਆਂ ਕੁ ਕੱਟੀਆਂ ਅਵੇਲੇਬਲ ਹੁੰਦੀਆਂ ਹਰ ਵਕਤ?
ਅੱਜ ਆਪਣੇ ਕੋਲੇ 25 ਆ ਗਈਆਂ। ਆਪਾਂ ਮਹੀਨਾ ਡੇਢ ਮਹੀਨਾ ਪਹਿਲਾਂ ਵੀਡੀਓ ਪਾਈ ਸੀ, ਉਦੋਂ ਪਾਈ ਸੀ 24 ਕੁ ਨਗ, ਤੇ ਉਹ ਨਗ ਸੇਲ ਹੋ ਗਏ।
ਠੀਕ ਹੈ,
ਉਹਨਾਂ ਵਿੱਚੋਂ ਲਗਭਗ 7 ਕੁ ਨਗ ਹੈਗੇ ਆ ਪੁਰਾਣੇ, ਤੇ ਬਾਕੀ ਤਕਰੀਬਨ ਮਾਲ ਸਾਰਾ ਨਵਾਂ ਹੀ ਆਇਆ ਵਾਗਾ।
ਠੀਕ ਹੈ,
ਤੇ ਅੱਜ ਆਪਣੇ ਕੋਲੇ ਪੂਰੇ 25 ਨਗ ਹਾਜ਼ਰ ਹੈਗੇ, ਜਿਨ੍ਹਾਂ ਦਾ ਰੇਟ ਸਟਾਰਟ ਹੁੰਦਾਗਾ 25,000 ਤੋਂ ਲੈ ਕੇ 45,000 ਤੱਕ ਰੇਟ ਚਲਿਆ ਜਾਂਦਾ।
ਠੀਕ ਹੈ। 25 ਤੋਂ 45 ਤੇ ਜਾਣੀ ਐਂਡ ਹੋ ਜਾਊਗਾ।
ਹਾਂਜੀ, ਦੋ ਕੁ ਸੌਦੇ ਜਿਵੇਂ ਉਹ ਵੱਡੀ ਕੱਟੀ ਖੜੀ ਆਪਾਂ ਦਿਖਾ ਦਈਏ ਪਹਿਲਾਂ।
ਠੀਕ ਹੈ।
ਇਹ ਨਹੀਂ 45 ਦੇ ਰੇਟ ਦੇ ਵਿੱਚ ਹੈਗੀ, ਉੱਪਰ ਚਲੀ ਗਈ ਇਹ।
ਅੱਛਾ,
ਇਹਦਾ ਗੱਲ ਆਪਾਂ ਫੋਨ ਤੇ ਕਰਾਂਗੇ। ਇਕੱਲੀ ਇਸ ਕੱਟੀ ਦੀ ਤੇ ਇੱਕ ਕੱਟੀ ਹੋਰ ਹੈਗੀ। ਇਹ ਕੱਟੀ ਦੇ 8 ਜਨਵਰੀ ਦਾ ਸੀਮਨ ਲੱਗਿਆ ਹੋਇਆ, ਸੇਮ ਗੇਟ ਹੈਗਾ।
8 ਜਨਵਰੀ ਨੂੰ।
8 ਜਨਵਰੀ ਦਾ ਕੱਲ ਹੀ ਆਈ ਆਪਣੇ ਕੋਲੇ।
ਅੱਛਾ, ਕੱਲ੍ਹ ਹੀ ਆਈ ਆਪਣੇ ਕੋਲੇ।
ਸਿਰਫ ਦੋ ਵਾਲ ਥੱਲੋਂ ਵਾਈਟ ਆ, ਪਿਓਰ ਮੋਹਰਾ ਦੀ, ਜੈਡ ਬਲੈਕ।
ਜੈਡ ਬਲੈਕ ਹੀ ਮੰਨ ਸਕਦੇ ਆਪਾਂ, ਹਨਾ?
ਥੱਲੇ ਝੋਲੀ ਝਾਲੀ ਦੇਖੋ ਕਿਆ ਵਾ, ਬਹੁਤ ਚੰਗੀ ਸੋਹਣੀ ਕੱਟੀ ਹੈਗੀ ਤੇ ਖੀਰੀ ਆ ਦੰਦੋਂ ਬਿਲਕੁਲ।
ਬਾਕੀ ਪਿੱਠ ਦੀ ਕੁਆਲਿਟੀ ਬਹੁਤ ਚੰਗੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਤੁਹਾਨੂੰ ਝੋਲੀ ਦਿਖਾ ਦਿੰਦੇ ਆਪਾਂ। ਝੋਲੀ ਚਾਲੀ ਬਹੁਤ ਵਧੀਆ ਤੇ ਥਣ ਵੀ ਬਹੁਤ ਜ਼ਿਆਦਾ ਚੰਗੇ ਹੈਗੇ, ਦੇਖੋ।
ਤੇ ਬਾਕੀ ਸਿੰਗੀ ਸੁੰਗੀ ਚੈੱਕ ਕਰੋ ਕੱਟੀ ਦੀ, ਬਹੁਤ ਚੰਗੀ ਸੋਹਣੀ,
ਤੇ ਸਿੰਗ ਦੀ ਕੁਆਲਿਟੀ ਦੇਖ ਸਕਦੇ ਹੋ। ਦੰਦੋਂ ਖੀਰੀ ਆ,
ਬਿਲਕੁਲ ਖੀਰੀ ਜੀ ਖੀਰੀ।
ਬਹੁਤ ਜ਼ਿਆਦਾ ਸੋਹਣੀ ਕੱਟੀ ਆ ਦੋਸਤੋ, ਤੁਸੀਂ ਦੇਖ ਸਕਦੇ ਹੋ।
ਬੂਠਾ ਨੰਗਦਾ ਰੁਪਈਆ ਲੰਘਦਾ ਨਹੀਂ।
ਤੇ
ਤੇ ਮੂਹਰੇ ਕੁੰਬੜਾ ਵਗੈਰਾ ਦੇਖੋ ਜੀ ਕੱਟੀ ਦਾ।
ਨਾ ਹੀ ਇਹਦੇ ਕੁੰਬਲਾ ਜਿਹਾ ਹੈਗਾ ਜਮਾ, ਦੇਖ ਸਕਦੇ ਹੋ ਤੁਸੀਂ।
ਹੂੰ ਹੂੰ ਇਹ ਜੋੜਾ ਕੱਲ ਹੀ ਆਇਆ ਆਪਣੇ ਕੋਲ ਇਕੱਠਾ।
ਤੇ ਫੇਸ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਆ, ਸਿੰਗ ਵੀ, ਬਾਡੀ ਬਣਤਰ, ਕੱਦ ਕਾਠ ਦੇ ਵਿੱਚ ਵੀ ਇਹ ਚੰਗੀ ਤਿਆਰ ਹੋਊਗੀ ਝੋਟੀ, ਮਤਲਬ ਕਿ ਬਿਊਟੀ ਵਾਲੀ ਝੋਟੀ ਤਿਆਰ ਹੋਣੀ ਆ ਇਹ।
ਹਾਂਜੀ ਹਾਂਜੀ। ਇਹ ਕੱਟੀ ਆਪਾਂ ਮੰਨ ਕੇ ਚਲੋ ਵੀ ਜੇ ਰੋਗੀ, ਚਲੋ ਆਪਾਂ ਚੈੱਕ ਕਰਵਾ ਕੇ ਵਿੱਚ ਦਮਾੜ ਆ ਗਏ ਨੂੰ। ਬਾਕੀ ਕੋਈ ਗੱਲ ਜਿੱਦਾਂ ਕਿ ਹੋਊਗਾ ਵੀ ਸੇਲ ਹੀ ਆ ਸਾਰੀਆਂ ਇਹ, ਕਿਉਂਕਿ ਹਲੇ ਹਾਂ 8 ਨਹੀਂ ਕੱਲ ਦਾ ਨਹੀਂ, 8 ਜਨਵਰੀ ਦਾ, ਫਰਵਰੀ ਹੋ ਗਈ, ਇੱਕ ਮਹੀਨੇ 2 ਦਿਨ ਉੱਪਰ ਹੋ ਗਏ।
ਠੀਕ ਹੈ, ਠੀਕ ਹੈ। ਵੀ 8 ਦਾ ਸੀਮਨ ਲੱਗਿਆ ਵਾ ਨਾ, 8 ਜਨਵਰੀ ਦਾ, ਮਤਲਬ ਕਿ ਅੱਜ ਹੋ ਗਈ ਤਰੀਕ 12, ਮਹੀਨੇ ਤੋਂ ਉੱਪਰ ਹੋ ਗਿਆ।
ਹਾਂਜੀ ਹਾਂ, ਮਹੀਨੇ ਨੂੰ ਚੈੱਕ ਜਾ ਜੂਗੀ, ਫਿਰ ਚੈੱਕ ਦਾ ਰੇਟ ਉਹ ਜਾਊਗਾ ਹਨਾ।
ਠੀਕ ਹੈ, ਉਹ ਫੇਰ ਉਹੋ ਜਿਹਾ ਰੇਟ ਹੋ ਜੂ।
ਤੇ ਬਾਕੀ ਤਸੱਲੀ ਵਾਲੇ ਬੰਦੇ ਤੋਂ ਆਈ ਵੀ ਹੈਗੀ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ।
ਸੀਮਨ ਸਟਾਰ ਬੰਦੇ ਨਾਲ ਦਿੱਤਾ ਆਪਾਂ ਨੂੰ,
ਅੱਛਾ, ਸੀਮਨ ਦੀ ਡਿਟੇਲ ਹੈਗੀ ਇਹਦੀ।
ਹਾਂ ਸਿੱਕਾ ਨਾਲ ਪਿਆ ਗੱਡੀ 'ਚ, ਸੇਮ ਕਿਹੜਾ ਸੀਮਨ ਲੱਗਿਆ ਹੋਇਆ ਇਹਦੇ,
ਠੀਕ ਆ, ਉਹ ਵੀ ਮਤਲਬ ਅੱਛਾ ਜਿਹੜਾ ਲੱਗਿਆ ਵਾ ਇਹਦੇ।
ਉਹ ਵੀ ਗੱਡੀ 'ਚ ਪਿਆ, ਸਟਾਰ ਨਾਲ ਦਿੱਤਾ ਬੰਦੇ ਨੇ ਆਪਾਂ ਨੂੰ।
ਠੀਕ ਹੈ, ਤੇ ਇਹਦੀ ਡਿਟੇਲ?
ਤੇ ਇਹ ਵੀ ਉਸੇ ਘਰੋਂ ਹੀ ਆਈ ਹੈਗੀ, ਇਹ ਕੋਈ ਗੱਭਣ ਨਹੀਂ ਹੋਈ ਹਾਲੇ ਤੱਕ।
ਠੀਕ ਹੈ,
ਇਹਦੀ ਏਜ ਹੈਗੀ ਹੈ 19 ਤੋਂ 20 ਮਹੀਨੇ।
ਠੀਕ ਹੈ,
ਦੋਨੇ ਬੰਦੇ ਦੇ ਘਰੇ ਮੱਝਾਂ ਬਹੁਤ ਵਧੀਆ ਸੀਗੀਆਂ, ਚੰਗੀਆਂ ਮੱਝਾਂ ਬੰਦੇ ਨੇ ਸੇਲ ਕਰਦੇ।
ਠੀਕ ਹੈ।
ਪਹਿਲੇ ਵੀ ਉਹਨਾਂ ਬੰਦੇ ਦਾ ਵਾਹ ਵਾਸਤਾ ਸੀਗਾ, ਹੁਣ ਬੰਦੇ ਨੇ ਦੁੱਧ ਵਾਲੀ ਮੱਝ ਲੈਣੀ ਕਰਕੇ ਆਪਾਂ ਨੂੰ ਕੱਟੀਆਂ ਵੇਚਤੀਆਂ ਹੈਗੀਆਂ।
ਠੀਕ ਹੈ,
ਤੇ ਇਹ ਕੱਟੀ ਦੀ ਉਮਰ 19-20 ਮਹੀਨੇ ਹੈਗੀ, ਹਰਿਆਣੇ ਵਿੱਚੋਂ ਮੱਝਾਂ ਆਈਆਂ ਵੀ ਮਗਰ ਮੰਨ ਕੇ ਚਲੋ ਕੱਟੀਆਂ ਘਰੇ ਤਿਆਰ ਕਰੀਆਂ ਬੰਦਿਆਂ ਦੀਆਂ।
ਘਰੋਂ ਤਿਆਰ ਕਰੀਆਂ ਹੋਈਆਂ।
ਬੰਦੇ ਨੇ ਆਪਾਂ ਨੂੰ ਸੀਮਨਾਂ ਦੇ ਨਾਮ ਹੀ ਦੱਸਿਆ ਫਲਾਨੇ ਦੀ ਆ, ਪਰ ਇੰਨਾ ਮੇਰੇ ਯਾਦ ਨਹੀਂ ਰਹਿੰਦਾ ਕਿਉਂਕਿ ਆਪਾਂ ਕਦੇ ਉੱਥੋਂ ਲੈ ਲਈ, ਕਦੇ ਉੱਥੋਂ ਲੈ ਲਈ ਹਨਾ।
ਅੱਛਾ, ਠੀਕ ਆ। ਵੀ ਇਹ ਕਿਹੜੇ ਸੀਮਨਾਂ ਦੀਆਂ, ਮਤਲਬ ਉਹ ਵੀ ਦੱਸਿਆ ਆਪਾਂ ਨੂੰ ਹੈ।
ਹਾਂ ਦੱਸਿਆਗਾ, ਪਰ ਇੰਨਾ HLD ਦਾ ਸੀਮਨ ਦੱਸਿਆ ਬੰਦੇ ਨੇ।
ਠੀਕ ਆ, ਫਿਰ ਮਤਲਬ ਤਾਂ ਮਾਵਾਂ ਵੀ ਚੰਗਾ ਹੋ ਗਈਆਂ ਇਹਨਾਂ ਦੀਆਂ, ਹਨਾ?
ਹਾਂ ਚੰਗੀਆਂ ਮੱਝਾਂ ਦੇ ਕੱਟੀਆਂ ਗਏ।
ਤੇ ਪਿਓ ਦਾ ਰਿਕਾਰਡ ਵੀ ਚੰਗਾ ਹੋ ਗਿਆ, ਹਨਾ?
ਹੁਣ ਜਿਵੇਂ ਜੋੜਾ ਇਕੱਠਾ ਕਰਕੇ ਬੰਨੀਆਂ ਖੜੀਆਂ, ਬਾਕੀ ਨਾ 2 2 4 4 ਦਿਨਾਂ ਥੋੜੇ ਬੰਨੀਆਂ ਘੱਟ ਜਾਂਦੀਆਂ ਹੈਗੀਆਂ ਹਨਾ, ਤੇ ਉਸ ਤਰ੍ਹਾਂ ਦੇ ਕੱਟੀਆਂ। ਬਾਕੀ ਹੋਰ ਵੀ ਹੈਗੇ, ਜਿਵੇਂ ਵੱਡੀ ਕੱਟੀ ਦੇਖੋ ਆਹ, ਇਹ ਸ਼ਾਨ ਤੋਂ ਕ੍ਰਾਸ ਹੋਈ ਵੀ ਆਪਣੇ ਤੋਂ, ਲੰਡੇ ਦਾ ਬੱਚਾ ਨੀਲੀ ਰਾਵੀ ਦਾ ਆਪਣੇ ਕੋਲੇ।
ਠੀਕ ਹੈ। ਅੱਛਾ,
ਇਹਨੂੰ ਦੇਣ ਅੱਜ 26 27 ਦਿਨ ਹੋਏ ਹੈਗੇ।
26 27 ਇਹਨੂੰ ਹੋ ਗਏ।
ਹਾਂ ਸਿੰਗ ਸੁੰਗ ਦੇਖੋ ਕੱਟੀ ਦਾ, ਬਹੁਤ ਚੰਗਾ ਸੋਹਣਾ ਕੱਟਾ। ਇਹ ਕੱਟੀ ਮੰਨ ਕੇ ਚਲੋ ਵੀ ਆ ਜੂਗੀ 45,000 ਦੇ ਰੇਟ ਦੇ ਵਿੱਚ।
ਠੀਕ ਹੈ, 45 ਦੇ ਵਿੱਚ ਇਹ ਆ ਜੂਗੀ।
ਹਾਂਜੀ ਹਾਂ ਹਾਂ ਹਾਂ।
ਇਹਦੀ ਉਮਰ ਕਿੰਨੀ ਕੁ ਬਾਈ?
ਇਹਦੀ ਕੱਟੀ ਦੀ ਉਮਰ ਹੈਗੀ 12 ਮਹੀਨੇ, ਸਾਲ ਦੀ ਕੱਟੀ ਆ।
ਤੇ ਇਹਦੀ ਝੋਲੀ ਦੇਖੋ, ਹਨਾ,
ਥੱਲੇ ਝੋਲੀ ਦੇਖੋ ਯਾਰ, ਕਿਆ ਬਾਤ ਆ, ਬੋਲ ਬੋਲ ਦਾ ਬੱਚਾ ਹੀ ਹੈ ਜਮਾ, ਕਹਿਣ ਦੀ ਗੱਲ ਨਹੀਂ ਜਮਾ,
ਬੜੀ ਚੰਗੀ ਝੋਲੀ ਆ ਨਾ। ਤੇ ਬਾਕੀ ਥਾਣ ਵੀ ਬਹੁਤ ਚੰਗੇ ਹੈਗੇ, ਤੇ ਚੰਗੀ ਤਿਆਰ ਹੋਊਗੀ ਪੂਰੀ।
ਬਹੁਤ ਚੰਗੇ ਥਾਣਾ ਇਹਨਾਂ ਦੇ। ਹੁਣ
ਢਿੱਲਾਂ ਢੁੱਲਾਂ ਬਹੁਤ ਜ਼ਿਆਦਾ ਗਈਆਂ, ਹਨਾ?
ਹਾਂਜੀ ਹਾਂ, ਹੁਣ ਜਿਵੇਂ ਨਾਗ ਜ਼ਿਆਦਾ ਇਕੱਲੇ ਇਕੱਲੇ ਬਾਰੇ ਆਪਣੇ ਬੰਨ ਕੇ ਨਹੀਂ ਰੱਖਦੇ ਨਾ, ਖੁੱਲੇ ਫਿਰਦੇ ਓਪਨ ਦੇ ਵਿੱਚ ਇਹ ਵੀ ਕਹਿੰਦਾ ਵਾ ਜਦੋਂ ਆਪਣੇ ਕੋਲੇ ਬੰਦਾ ਆਊਗਾ ਉਹਦੀ ਗੱਲ ਪੱਲੇ ਪਊਗੀ।
ਹੂੰ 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 ਠੀਕ ਹੈ,
ਤੇ 25,000 ਤੋਂ ਰੇਟ ਹੈਗਾ ਸਟਾਰਟ ਹੁੰਦਾ ਆਪਣੇ ਕੋਲੇ, 25 ਤੋਂ ਲੈ ਕੇ ਕਹਿੰਦੇ ਵਾ ਜ਼ਿਆਦਾ ਸੌਦੇ 30 ਤੋਂ 40 ਵਾਲੇ ਹੀ ਆ, ਜਿਹੜੇ 30 ਤੋਂ ਲੈ ਕੇ ਥੱਲੇ 25 ਤੱਕ ਉਹ ਵੀ ਸੌਦੇ ਦੋ ਤਿੰਨ ਕੀ ਆ।
ਠੀਕ ਹੈ। 30 ਤੋਂ 40 ਦੇ ਵਿੱਚ।
ਤੇ ਜਿਹੜੇ 40 ਤੋਂ ਲੈ ਕੇ 50 ਦੇ 45 ਦੇ ਘਰਾਂ ਜਾਂਦੇ ਆ, ਉਹ ਵੀ ਸੌਦੇ ਦੋ ਤਿੰਨ ਕੀ ਆ।
ਠੀਕ ਹੈ।
ਕਹਿੰਦੇ ਬਾ 20 ਸੌਦੇ ਆ ਜਿਹੜੇ 2200 21 ਸੌਦੇ ਆਪਣੇ ਕੋਲੇ 30,000 ਤੋਂ ਲੈ ਕੇ 40,000 ਦੇ ਰੇਟ ਵਿੱਚ ਆ।
ਉਹ ਵੀ ਦੋ ਤਿੰਨ ਕੀ ਆ। ਠੀਕ ਹੈ, ਵੀ ਜ਼ਿਆਦਾਤਰ ਇਹੀ ਸੌਦੇ ਹੈਗੇ।
ਹਾਂਜੀ, ਬਾਕੀ ਆਪਾਂ ਵਪਾਰ ਕਰਦੇ ਆ, ਸਾਹ ਵਾਲੀ ਚੀਜ਼ ਅੱਗੇ ਤੋਂ ਲੈ ਕੇ ਆਉਂਦੇ ਹੈਗੇ।
ਠੀਕ ਹੈ।
ਮੈਂ ਇਹ ਕਹਿ ਕੇ ਗੁੰਮਰਾਹ ਨਹੀਂ ਕਰਦਾ ਵੀ ਇਹ ਫਲਾਨੇ ਦੀ, ਇਹਦੀ ਮਾਂ ਨੇ 18 ਦਿੱਤਾ, 16 ਦਿੱਤਾ, ਹਨਾ।
ਠੀਕ ਹੈ।
ਮੈਂ ਪਸ਼ੂ ਖਰੀਦਾਂਗਾ ਕੱਟੀ ਦੇਖ ਕੇ, ਕੁਆਲਿਟੀ ਦੇਖ ਕੇ ਉਹਦੀ।
ਠੀਕ ਹੈ, ਵੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦਦੇ ਹੋਗੇ।
ਹਾਂ, ਆਪਣੀ ਸਮਝ ਨਾਲ ਖਰੀਦਦੇ ਆ। ਜਿਹੜੇ ਬੰਦੇ ਨੇ ਪੇਮੈਂਟ ਲਾਉਣੀ ਆ, ਆਪਦੀ ਕੋਲੇ ਆ ਕੇ ਤਸੱਲੀ ਕਰੋ, ਤੁਹਾਡਾ ਫਰਜ਼ ਆ, ਤੁਸੀਂ ਆਪਦੀ ਪੇਮੈਂਟ ਲਾਉਣ ਚੱਲੇ ਆਂਗੇ।
ਠੀਕ ਹੈ। ਠੀਕ ਹੈ, ਵੀ ਆਪਾਂ ਐਂ ਝੂਠ ਬੋਲ ਕੇ ਨਹੀਂ ਦਿੰਦੇ ਵੀ ਇਹਦੀ ਮਾਂ ਵੀ ਮਤਲਬ ਵੀ ਜਾਂ ਆਹ ਸੀਮਨ ਦੀ ਸੀ ਜਾਂ ਇਹ ਆਪ ਇਹ ਸੀਮਨ ਦੀ ਹੈ ਤੇ ਵੀ ਜਾਂ ਵੀ ਇੰਨਾ ਦੁੱਧ ਸੀ, ਹੈ ਨਾ।
ਹਾਂਜੀ ਹਾਂਜੀ, ਕਿਉਂਕਿ ਮੈਂ ਤਾਂ ਇਹ ਮਹੀਨੇ ਵੇਚੀ ਤੁਰੀ ਜਾਣੀ ਆ ਇਹ।
ਸਹੀ ਗੱਲ ਆ।
ਆਪਾਂ ਤਾਂ ਪੱਕਾ ਮੰਨ ਕੇ ਚਲੋ ਬਣਿਆ ਵਾ ਇੱਥੇ, ਕੋਈ ਇਹ ਨਹੀਂ ਗੱਲ ਵੀ ਮੰਨ ਕੇ ਚੱਲ ਵੀ ਨਾ ਹੋਏ ਮੱਝਾਂ ਤਿਆਰ ਹੋ ਜਾਣੇ, ਕੋਈ ਗੱਲ ਨਹੀਂ। ਆਉਣ ਵਾਲੇ ਟਾਈਮ ਦੇ ਵਿੱਚ ਅੱਜ 1.5 ਲੱਖ ਦੀ ਮੈਂ ਹੋਈ ਵੀ ਆ, ਰੱਬ ਨਾ ਕਰੇ ਜੇ ਨਹੀਂ ਵਿਕਦੀਆਂ, ਚੱਲ 2 ਸਾਲਾਂ ਨੂੰ ਮੱਝਾਂ ਕਿੰਨੇ ਰੁਪਏ ਤਿਆਰ ਹੋ ਗਈਆਂ ਇਹ।
ਸਹੀ ਗੱਲ ਆ। ਸਹੀ ਗੱਲ ਆ, ਬਹੁਤ ਪੈਸਿਆਂ ਦੀਆਂ ਤਿਆਰ ਹੋ ਜਾਣਗੀਆਂ ਨਾ।
ਮੱਝ ਤਿਆਰ ਹੋਈ ਤਾਂ ਉਹ ਵੀ ਇਸ ਲਈ ਵਿਕਦੀ ਵਿਕਦੀ ਹੈਗੀ ਜਮਾ, ਹਨਾ।
ਹਾਂ,
ਬਾਕੀ ਅੱਜ ਦੇ ਟਾਈਮ 'ਚ ਚੀਜ਼ਾਂ ਤਿੰਨ ਗਰੋ ਕਰਦੀਆਂ, ਇੱਕ ਤਾਂ ਮੱਝ ਗਰੋ ਕਰਦੀ ਆ, ਪਸ਼ੂ ਆ ਗਿਆ ਆਪਣਾ ਜਿਹਨੂੰ ਕਹਿ ਦਿੰਦੇ ਆ, ਦੂਜਾ ਸੋਨਾ ਤੇ ਜ਼ਮੀਨ।
ਸਹੀ ਗੱਲ ਆ ਬਾਈ। ਸਹੀ ਗੱਲ ਆ। ਸਹੀ ਗੱਲ ਆ।
ਹੋਰ ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਗਦੀ ਕੋਈ ਤੀਜੀ ਚੌਥੀ ਚੀਜ਼ ਗਰੋ ਕਰਦੀ। ਚਲੋ ਅੱਡੀ ਅੱਡੀ ਸੋਚ ਆ ਬੰਦੇ ਦੀ, ਪਰ ਆਪਣਾ ਜੱਟਾਂ ਦਾ ਤਿੰਨ ਕੁ ਚੀਜ਼ਾਂ ਇਹ ਗਰੋ ਕਰਦੀ ਆ ਵਧੀਆ, ਵੀ ਚੀਜ਼ਾਂ ਸਾਂਭ ਕੇ ਰੱਖ ਲਓ, ਕੰਮ ਆ ਜਾਂਦੀ ਆ।
ਸਹੀ ਗੱਲ ਆ। ਸਹੀ ਗੱਲ ਆ।
ਇਹ ਆਪਣੀ ਪ੍ਰਾਪਰਟੀ ਆ, ਇਹਨਾਂ ਨੂੰ ਜਦੋਂ ਮਰਜ਼ੀ ਵੇਚ ਲਓ, ਜੇ ਕੋਈ ਭੀੜ ਪੈਂਦੀ ਆ, ਕੋਈ ਘਰੇ ਕਬੀਲਦਾਰੀ 'ਚ ਲੋੜ ਆ ਪੈਸੇ ਟਕੇ ਦੀ, ਹਨਾ।
ਇਹਦਾ ਕਿੱਤਾ ਬਹੁਤ ਵਧੀਆ ਕਿੱਤਾ ਹੈਗਾ। ਸਹੀ ਗੱਲ ਆ।
ਇਹ ਕਰੀਮ ਹੈ ਇੱਕ ਤਰ੍ਹਾਂ ਦੀ ਆਪਣੀ ਗਰਜ ਸਾਰਦੀ ਆ।
ਇਹ ਗਰਜ ਸਾਰਦੀਆਂ ਹੈ ਨਾ।
ਬਾਕੀ ਹੁਣ ਤੂੜੀ ਦਾ ਰੇਟ ਤਾਂ 200 250 ਰੁਪਈਆ ਹੈਗਾ।
ਸਹੀ ਗੱਲ ਆ।
ਕਿਉਂ ਆਪਾਂ ਤੂੜੀ ਵੇਚਦੇ ਆ? ਇਹਨਾਂ ਨੂੰ ਖਵਾਓ, ਇਹਨਾਂ ਨੂੰ ਨਾਲ ਮਾੜਾ ਮੋਟਾ ਫੀਡਿੰਗ ਵਗੈਰਾ ਦੇ ਦਿਓ, ਸਾਈਲੇਜ ਵਗੈਰਾ ਦਿਓ ਇਹਨਾਂ ਨੂੰ, ਤੇ ਉਹਦਾ ਸੋਹਣੀ ਕੱਟੀ ਤਿਆਰ ਹੋ ਜਾਂਦੀ ਅੱਗੇ ਵਧੀਆ।
ਸਹੀ ਗੱਲ ਆ ਬਾਈ। ਤੇ ਬਾਕੀ ਹੁਣ ਜਿਵੇਂ ਹੁਣ ਬਾਹਰਲਾ ਸਿਸਟਮ ਚੱਲਦਾ ਹਨਾ, ਵੀ ਉੱਥੋਂ ਆ ਕੇ ਵੀ ਪਸ਼ੂ ਪਾਲਣ ਵੱਲ ਕਾਫੀ ਭਰਾ ਆ ਰਹੇ ਆ ਹਨਾ।
ਬਹੁਤ ਬੰਦੇ ਹੁਣ ਆਪਣਾ ਇੰਗਲੈਂਡ 'ਚ ਵੀਰ ਬੈਠਾ ਮਿੱਤਰ, ਉਹਨੇ ਆਪਾਂ ਤੋਂ 2 ਲੱਖ ਦੇ 7 ਕੱਟੀਆਂ ਮੰਗਾਈਆਂ, ਆਨਲਾਈਨ ਮੰਗਾਈਆਂ ਬੰਦੇ ਨੇ, ਫਿਲੌਰ ਕੋਲੇ ਆ ਬੰਦਾ, ਤੇ ਉਹ ਬੰਦੇ ਨੂੰ 14 ਸਾਲ ਹੋ ਗਏ। ਉਹ ਕਹਿੰਦਾ ਆਪਾਂ ਡੇਅਰੀ ਫਾਰਮਿੰਗ ਹੀ ਕਰਨੀ ਆ।
ਸਹੀ ਗੱਲ ਆ।
ਹੁਣ ਸੋਸ਼ਲ ਤੇ ਆਪਾਂ ਵੀਡੀਓ ਪਾਉਂਦੇ ਆਪਣੇ ਦੇਖ ਕੇ ਬੰਦੇ, ਬਹੁਤ ਬੰਦਿਆਂ ਨੂੰ ਸ਼ੌਂਕ ਪੈਦਾ ਹੁੰਦਾ, ਆਪਣੇ ਵੀਡੀਓ ਦੇਖਦੇ ਆ, ਗੱਲਾਂ ਚੰਗੀਆਂ ਲੱਗਦੀਆਂ ਹਨਾ ਵਿੱਚ।
ਸਹੀ ਗੱਲ ਆ। ਹੂੰ ਹੂੰ ਹੂੰ
ਚਲੋ ਨਿੰਦਣ ਵਾਲੇ ਤਾਂ ਸਾਰਾ ਕੁਝ ਹੀ ਹੁੰਦੀ ਆ, ਊਚ ਨੀਚ ਵਿੱਚ ਵੀਰ ਕਮੈਂਟ ਕਰ ਦਿੰਦੇ ਆ, ਕੱਟੇ ਵਾਲਾ ਕੰਮ ਹੈ ਫਲਾਨਾ, ਉਹ ਸੋਚ ਹੁੰਦੀ ਆ ਆਪਣੀ।
ਹਾਂ, ਉਹ ਤਾਂ ਫਿਰ ਅੱਡੋ ਅੱਡ ਇੱਕ ਤਾਂ ਸੋਚ ਹੁੰਦੀ ਨਹੀਂ ਹਰੇਕ ਦੀ ਹਨਾ।
ਕਿਉਂਕਿ ਇਹ ਚੀਜ਼ਾਂ ਜਿਹੜੇ ਬੰਦੇ ਨੇ ਮੰਨ ਕੇ ਚੱਲ ਕੰਮ ਕਰਦੇ ਆ, ਇਹ ਕਰਮ ਵਾਲੀਆਂ ਬਹੁਤ ਕੁਝ ਦਿੰਦੇ ਆ, ਤਾਰ ਦਿੰਦੀਆਂ ਇਹ।
ਸਹੀ ਗੱਲ ਆ।
ਮੈਨੂੰ 4-5 ਸਾਲਾਂ ਦੇ ਵਿੱਚ ਮੇਰੇ ਆਪਦੇ ਮੈਨੂੰ ਪਤਾ ਬਹੁਤ ਚੇਂਜਸ ਲਿਆ ਦੇ ਚੀਜ਼ਾਂ ਨੇ, ਮੈਨੂੰ ਪੁੱਠੇ ਰਾਹ ਤੋਂ ਰੋਕ ਕੇ ਸਿੱਧੇ ਰਾਹ ਪਾਤਾ ਇਹਨਾਂ ਨੇ।
ਸਹੀ ਗੱਲ ਆ। ਸਹੀ ਗੱਲ ਆ। ਨਾਲੇ ਆਏ ਆ ਨਾ, ਬੰਦਾ ਵਿਹਲਾ ਕੋਈ ਪੁੱਠੇ ਸਿੱਧੇ ਕੰਮ ਕਰੂ, ਨਸ਼ੇ ਪੱਤੇ ਕਰੂ ਹਨਾ।
ਹੁਣ ਮੈਂ ਵੀ ਜਿਹੜਾ ਇਹ ਕੰਮ ਕਰਦਾ ਪਿਆ, ਮੇਰਾ ਭਤੀਜਾ ਗੱਭਰੂ 18 17 ਸਾਲਾਂ ਦਾ, ਮੁੰਡਾ ਮੇਰਾ 8-9 ਸਾਲ ਦਾ, ਮੈਨੂੰ ਐ ਵੀ ਇਹ ਉਸ ਮਗਰ ਕਿਤੇ ਜੁੜ ਜਾਣ ਇਹ।
ਸਹੀ ਗੱਲ ਆ।
ਜੇਕਰ ਘਰੇ ਆਪਣੇ ਕੋਈ ਕੰਮ ਹੀ ਨਾ ਹੋਊਗਾ ਤਾਂ ਬੱਚੇ ਕਰਨਗੇ ਕੀ?
ਸਹੀ ਗੱਲ ਆ। ਬਾਕੀ ਨਾਲੇ ਵਿਹਲਿਆਂ ਦਾ ਧਿਆਨ ਕੋਈ ਨਸ਼ੇ ਪੱਤੇ ਵਾਲੇ ਪਾਸੇ ਜਾਊ ਹਨਾ, ਕਿਸੇ ਹੋਰ ਪਾਸੇ ਜਾਊਗਾ।
ਨਾਲੇ ਇਹ ਸਾਰਾ ਕੋਈ ਬਾਹਲਾ ਵੱਡਾ ਪ੍ਰੋਜੈਕਟ ਨਹੀਂ ਸਾਰਾ, ਜਿਵੇਂ 20-25 ਕੱਟੀਆਂ 5-7 ਲੱਖ ਰੁਪਏ ਦਾ ਪ੍ਰੋਜੈਕਟ ਹੈ ਸ਼ੁਰੂ ਕਰਨਾ ਜੇ ਆਪਾਂ, ਹਨਾ।
ਸਹੀ ਗੱਲ ਆ।
ਜੇ ਆਪਾਂ ਕਿਸੇ ਨੂੰ ਕਹਾਂਗੇ ਅਸੀਂ ਵੀ ਪਸ਼ੂ ਖਰੀਦਣਾ, ਆਂਢ ਗੁਆਂਢ 'ਚ ਆਪਣੀ ਪੜਤ ਚੰਗੀ ਆ, ਆਪਾਂ ਨੂੰ 1,50,000 ਧਾਰਾ ਮੰਗਿਆ ਮਿਲ ਜਾਂਦਾ, ਮਿਲ ਜਾਂਦਾ ਕਿ ਨਹੀਂ ਮਿਲ ਜਾਂਦਾ?
ਸਹੀ ਗੱਲ ਆ। ਮਿਲ ਜਾਂਦਾ। ਸਹੀ ਗੱਲ ਆ।
ਕੰਮ ਸ਼ੁਰੂ ਕਰਨ ਲਈ ਕੋਈ ਨਹੀਂ ਜਵਾਬ ਦਿੰਦਾ ਹੁੰਦਾ। ਜੇ ਆਪਣੇ ਆਪ ਦੇ ਕਰੈਕਟਰ ਘਰੋਂ ਠੀਕ ਆ, ਆਪਣਾ ਦੇਣ ਨਾਲ ਬਤਾ ਵਧੀਆ ਬੰਦਿਆਂ ਦਾ, ਤੇ ਆੜ੍ਹਤੀਏ ਤੋਂ ਵੀ ਦੁਕਾਨਦਾਰ ਆਸ ਗੁਆਂਢ 'ਚ ਪੈਸੇ ਮਿਲ ਜਾਂਦੇ, ਉਹਦੇ ਨਾਲ ਕੰਮ ਆਪਣਾ ਸ਼ੁਰੂ ਹੋ ਜਾਂਦਾ।
ਸਹੀ ਗੱਲ ਆ। ਹੋ ਜਾਂਦਾ। ਹਾਂ।
ਜੇ ਬੰਦੇ ਨੇ ਤਿੰਨ ਕੁ ਕੱਟੇ ਲੈਣੇ, ਤਿੰਨ ਕੱਟੇ ਮੇਰੇ ਹਿਸਾਬ ਲੱਖ ਰੁਪਏ ਲਿਆ ਲਊਗਾ ਬੰਦਾ, ਉਹ ਤਕਰੀਬਨ ਸਾਲ ਸਾਲ ਦੇ ਵਿੱਚ ਗੱਭਣਾ ਹੋ ਕੇ 3 4.5 ਲੱਖ ਦੀ ਰਕਮ ਬਣਨ ਵਾਲੀਆਂ ਹੈਗੀਆਂ ਗੀਆਂ।
ਹੂੰ।
ਹੋ ਜਾਂਦੀਆਂ। ਆਮਦਨ ਬਹੁਤ ਮਤਲਬ ਕਿ ਪੂਰਾ ਵਧੀਆ ਕਿੱਤਾ ਕਹਿ ਸਕਦੇ ਆਪਾਂ, ਹਨਾ।
ਹੁਣ ਮੱਝ 1.5 ਲੱਖ ਦੀ ਹੋਈ ਪਈ ਅੱਜ। ਮੱਝ ਮੰਨ ਕੇ ਚਲੋ ਵੀ ਨਾਰਮਲ ਬੰਦੇ ਦੇ ਲੈਣ ਦੀ ਵੱਸ ਦੀ ਮੱਝ ਰਹੀ ਨਹੀਂ।
ਸਹੀ ਗੱਲ ਆ।
ਜੇ ਹੁਣ ਮੇਰੇ ਘਰੇ ਦੋ ਮੱਝਾਂ ਤੋਕੜਾ ਹੋ ਚੱਲੇ, ਮੈਨੂੰ ਵੀ ਲੱਗਦਾ ਮੂਹਰੇ ਮੈਂ ਵੀ ਲੱਖ ਦੀ ਮੈਂ ਲੈਣਾ, ਲੱਖ ਦੀ ਨਹੀਂ ਮਿਲਣੀ, 1.25 ਲੱਖ, 30 ਲੱਖ, 1 ਲੱਖ 25 30 ਹਜ਼ਾਰ ਰੁਪਈਆ ਲਾਉਣਾ ਪਊ ਦੁੱਧ ਪੀਣ ਦੀ ਖਾਤਰ ਮੈਂ ਦੇ।
ਸਹੀ ਗੱਲ ਆ। ਸਹੀ ਗੱਲ ਆ। ਪਸ਼ੂ ਬਹੁਤ ਮਹਿੰਗੇ ਹੋਏ ਪਏ ਆ।
ਹੁਣ ਜੇ ਇੱਕ ਦੋ ਘਰੋਂ ਮੱਝਾਂ ਤਿਆਰ ਹੋਈ, ਨਾਲੇ ਆਪਾਂ ਦੁੱਧ ਪੀਵਾਂਗੇ, ਨਾਲੇ ਇੱਕ ਅੱਧੀ ਸੇਲ ਨਾਲ ਡੇਅਰੀ ਦੁੱਧ ਪੈਂਦਾ ਰਹਿੰਦਾ, ਮਗਰ ਬੱਚਾ ਤਿਆਰ ਹੋ ਜਾਂਦਾ, ਹਨਾ। ਬਾਕੀ ਜੇਕਰ ਆਪਾਂ ਬਰੀਡ ਤਿਆਰ ਕਰਨਾ ਤਾਂ ਆਪਾਂ ਨੂੰ ਫੋਕਸ ਖੁਦ ਨੂੰ ਕਰਨਾ ਪੈਣਾ ਹੈਗਾ ਤੇ ਆਪਾਂ ਚੰਗੀ ਝੋਟੀ ਦੇਖ ਕੇ ਲੈਣਾ ਉਹਦੇ ਸੀਮਤ ਨਾਲ ਤੀਜੀ ਜਨਰੇਸ਼ਨ 'ਚ ਜਾ ਕੇ ਖੁਦ ਹੀ ਆਪਣੇ ਘਰੇ ਬਰੀਡ ਤਿਆਰ ਹੋ ਜਾਂਦੀ ਹੈ ਵਧੀਆ।
ਸਹੀ ਗੱਲ ਆ ਬਾਈ। ਹਾਂ, ਸਹੀ ਗੱਲ ਆ, ਸੀਮਨ ਚੰਗਾ ਲਾਵਾਂਗੇ ਤਾਂ।
ਕਿਉਂਕਿ ਹੁਣ ਸਾਹਣ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਸਾਹਣ ਹੋਏ ਪਏ ਆ। ਸੀਮਨ ਸਟਾਰ 200, 400, 500 ਚੱਲ ਜਿਵੇਂ ਵੀ ਰੇਟ ਹੈਗੇ ਹੈਗੇ, ਸੀਮਨ 200-300 ਚਲੋ ਜ਼ਿਆਦਾ ਲੱਗ ਜਾਂਦਾ। ਚੰਗਾ ਸੀਮਨ ਵਰਤਾਂ ਘਰੇ ਵਧੀਆ ਬਰੀਡ ਤਿਆਰ ਹੋ, ਕੋਈ ਇਹੋ ਜਿਹੀ ਗੱਲ ਨਹੀਂ, ਇਦਾਂ ਦੀ ਗੱਲ।
ਸਹੀ ਗੱਲ ਆ ਬਾਈ।
ਬਾਕੀ ਜਦੋਂ ਮਰਜ਼ੀ ਕੋਈ ਵੀਰ ਕਾਲ ਕਰੇ, ਨਾਗ ਆਪਣੇ ਘਰੇ 25 ਵੀ ਹੋ ਸਕਦੇ ਆ, 20 ਵੀ ਹੋ ਸਕਦਾ, 10 ਵੀ ਹੋ, 10 ਤੋਂ ਘਟਣ ਦਿੰਦਾ ਹੀ ਨਹੀਂ ਮੈਂ, ਕਿਉਂਕਿ ਜੋ ਰੋਜ਼ ਬਾਹਰ ਦਾ ਕੰਮ ਤੁਰੇ ਫਿਰਦੇ ਲਈ ਲੈਂਦੇ ਹਨਾ।
ਠੀਕ ਹੈ।
ਚਾਹੇ ਵੀ ਬਿਨਾਂ ਕਾਲ ਕਰੇ ਆ ਜੇ ਵੀ ਨਾਗ ਇੱਥੇ ਮੇਰੇ ਘਰੇ ਨਾ ਹੋਇਆ ਤਾਂ ਬੰਦੇ ਨੂੰ ਤੇਲ ਖਰਚਾ ਦੇ ਕੇ ਤੋਰੂੰਗਾ।
ਮਤਲਬ ਵੀ ਕਿਸੇ ਟਾਈਮ ਵੀ ਕੋਈ ਆ ਜਾਏ ਵੀ ਖਾਲੀ ਨਹੀਂ ਮੁੜੂਗਾ, ਹਨਾ।
ਹਾਂ, ਪਰ ਜੇ ਥੋੜਾ ਕਾਲ ਕਰ ਲਏ ਤਾਂ ਵਧੀਆ ਗੱਲ ਆ ਵੀ ਮੈਂ ਘਰੇ ਰੁਕ ਜਾਂਦਾ ਹਨਾ, ਕਈ ਵਾਰ ਘਰੋਂ ਬਾਹਰ ਹੁੰਨੇ ਆਗੇ।
ਠੀਕ ਹੈ। ਠੀਕ ਹੈ। ਆਓ ਵੀ ਤੁਸੀਂ ਜਿਵੇਂ ਹੁਣ ਵੀਡੀਓ ਬਣਾਉਣ ਜਾਂਦੇ ਰਹਿੰਦੇ ਹੋ, ਹਨਾ।
ਹਾਂ, ਫਿਰ ਇੰਨੇ ਵਿੱਚ ਫਿਰ ਬੰਦੇ ਨੂੰ ਫੋਨ ਤੇ ਨਹੀਂ ਪਰੇਸ਼ਾਨੀ ਹੋ ਜਾਂਦੀ ਆ।
ਠੀਕ ਹੈ।
ਤੇ ਜਦੋਂ ਮਰਜ਼ੀ ਵੀਰ ਕਾਲ ਕਰੇ ਫੋਨ ਚੱਕਾਂਗੇ। ਕੱਟੀਆਂ ਹੁੰਦੀਆਂ 25,000 ਤੋਂ ਘੱਟ ਕੋਈ ਨਹੀਂ। ਇੱਕ ਵੀਰ ਹੱਥ ਬੰਨ੍ਹ ਕੇ ਬੇਨਤੀ ਆ, ਕੋਈ ਇਹ ਨਾ ਕਹੇ ਵੀ ਹੰਕਾਰ ਵਾਲੀ ਗੱਲ ਆ, WhatsApp ਤੇ ਵੀਡੀਓ ਨਹੀਂ ਵੀਰ ਭੇਜੀ ਜਾਂਦੀ ਆ, ਕਿਉਂਕਿ ਖੁੱਲੀਆਂ ਫਿਰਦੀਆਂ।
ਹਾਂਜੀ। ਉਹ WhatsApp ਤੇ ਫਿਰ ਆਏ ਆ ਨਾ, ਔਖਾ ਹੋ ਜਾਂਦਾ ਇਕੱਲੇ ਇਕੱਲੇ ਨੂੰ, ਹਨਾ। ਫੋਨ ਬਾਹਲੇ ਆਉਂਦੇ ਆ, ਫਿਰ ਹਰੇਕ ਨੂੰ ਔਖਾ ਹੋ ਜਾਂਦਾ, ਬਾਕੀ ਇੰਨਾ ਟਾਈਮ ਵੀ ਨਹੀਂ ਹੁੰਦਾ, ਹਨਾ।
ਹਾਂਜੀ ਹਾਂ, ਕੋਈ ਗੱਲ ਨਹੀਂ, ਬੰਦਾ ਮੈਨੂੰ ਟਾਈਮ ਦੇ ਦੇ ਵੀ ਅਸੀਂ ਆਹ ਦਿਨਾਂ ਨੂੰ ਆਉਣਾਗਾ, ਆਪਾਂ ਘਰੇ ਰੁਕ ਜਾਂਗੇ ਤੇ ਕੱਟੀ ਬੰਦੇ ਨੂੰ ਦੇ ਕੇ ਤੋਰਾਂਗੇ। ਮਾਰਕੀਟ ਰੇਟ ਦੇ ਵਿੱਚ ਕੱਟੀ ਹੋਊਗੀ।
ਠੀਕ ਹੈ।
ਤੁਸੀਂ ਮਿਲ ਲਓ ਮੇਰੇ ਕੋਲੋਂ ਕੱਟੀ ਲੈ ਲਈ, ਕੋਈ ਤੁਹਾਨੂੰ ਜ਼ਰੂਰਤ ਪੈ ਗਈ ਘਰੇ, ਮਜਬੂਰੀ ਹੋ ਗਈ ਜਾਂ ਵੈਸੇ ਹੀ ਮਨ ਨਹੀਂ ਪਸੰਦ ਆਈ ਵੇਚਣੀ ਆ, ਉਹ 1000 2000 ਇੱਧਰ ਉੱਧਰ ਨਾਲ ਵਿਕ ਜੂਗੀ, ਮਾਲ ਮੁੱਲ 'ਚ ਕੱਟੀ ਲਈ ਹੋਊਗੀ ਆਪਣੀ ਜਮਾ।
ਹਾਂਜੀ। ਠੀਕ ਹੈ। ਠੀਕ ਹੈ।
ਆਪਾਂ ਉਹ ਨਹੀਂ ਗੱਲ ਵੀ ਆਪਾਂ ਕੱਟੀ ਦੇਣੀ ਹੈ ਜੀ ਲੱਖ ਰੁਪਏ ਦੀ, ਇਹ 1.5 ਲੱਖ ਦੀ, ਹਨਾ।
ਹਾਂਜੀ।
ਕਿਉਂਕਿ ਜੇ ਆਪਾਂ ਸਟੈਪ ਬਾਏ ਸਟੈਪ ਚੱਲਾਂਗੇ ਤਾਂ ਬੈਟਰ ਰਹਿੰਦੀ ਹੈ ਗੱਲ ਉਹ। ਜੇ ਆਪਾਂ ਜ਼ਿਆਦਾ ਲੰਬਾ ਜੰਪ ਮਾਰਾਂਗੇ ਉਹ ਥੋੜਾ ਔਖਾ ਹੋ ਜਾਂਦਾ।
ਠੀਕ ਹੈ ਬਾਈ।
ਸਟਾਰਟਿੰਗ ਦੇ ਵਿੱਚ ਕੋਈ ਵੀ ਮੰਨ ਕੇ ਚੱਲੋ ਵੀ ਇੱਥੋਂ ਪਲ ਕੇ ਜਾਣਾ ਤਾਂ ਜ਼ਿਆਦਾ ਬੈਟਰ ਆ ਗੱਲ ਉਹ। ਸਟੈਪ ਬਾਏ ਸਟੈਪ, ਮੈਂ ਵੀ ਸਟੈਪ ਬਾਏ ਸਟੈਪ ਕੱਲੀ ਕੱਲੀ ਦੋ ਦੋ ਕੱਟੀਆਂ ਲੈ ਕੇ ਸ਼ੁਰੂ ਕਰਿਆ ਕੰਮ ਜਮਾ।
ਸਹੀ ਗੱਲ ਆ। ਠੀਕ ਹੈ।
ਤੇ ਇਹ ਨਹੀਂ ਹੁਣ ਮੰਨ ਕੇ ਚੱਲੋ ਵੀ ਨਾਲ ਤਾਂ ਪੇਮੈਂਟ ਇਨਵੈਸਟ ਹੋਈ ਵੀ ਅੱਜ ਦੇ ਟਾਈਮ 'ਚ ਮੇਰੀ, ਹੁਣ ਕਿੰਨੀ ਪੇਮੈਂਟ ਰੁਕੀ ਪਈ ਆ, ਰੁਕੀ ਪਈ ਆ ਹਨਾ।
ਸਹੀ ਗੱਲ ਆ ਬਾਈ।
ਇਹ ਪੇਮੈਂਟ ਗਰੋ ਹੋਈ ਜਾਂਦੀ ਹੈਗੀ, ਇਹ ਆਪ ਹੀ ਗਰੋ ਹੁੰਦੀ ਹੈ, ਇਹ ਇੱਕ ਤਰ੍ਹਾਂ ਦੀ ਚੀਜ਼ ਆਪਣੀ ਗਰੋ ਹੁੰਦੀ ਹੈ ਜਮਾ ਇਹ।
ਹਾਂ ਹਾਂ। ਸਹੀ ਗੱਲ ਆ।
ਕਿਉਂਕਿ ਅੱਜ ਦੇ ਟਾਈਮ 'ਚ ਪੈਸਾ ਮੰਨ ਕੇ ਚਲੋ ਵੀ ਸਹੀ ਥਾਂ ਤੇ ਲਾ ਲਾਂਗੇ ਆਪਾਂ ਤਾਂ ਆਪਾਂ ਬੈਟਰ ਹੈਗਾ, ਨਹੀਂ ਆਪਾਂ ਮੰਨ ਕੇ ਚਲੋ ਵੀ ਇੱਧਰ ਤੁਰ ਗਏ, ਬਾਜ਼ਾਰ ਤੁਰ ਗਏ, ਉੱਧਰੋਂ ਖਰਚੇ ਦੇ ਘਰ ਹੀ ਆ ਜਮਾ।
ਸਹੀ ਗੱਲ ਆ।
ਇਹ ਨਾਲ ਤਾਂ ਆਪਣਾ ਕਿੱਤਾ ਹੈਗਾ, ਚੀਜ਼ ਬਣਦੇ ਆਪਾਂ ਦੋ ਕਿੱਤੇ ਕਰ ਸਕਦੇ, ਇੱਕ ਤਾਂ ਖੇਤੀ ਤੇ ਦੂਜਾ ਪਸ਼ੂ ਪਾਲਣ।
ਸਹੀ ਗੱਲ ਆ। ਖੇਤੀ ਦੇ ਨਾਲ ਆਪਣਾ ਪਿਤਾ ਪੁਰਖੀ ਕਿੱਤਾ ਹੀ ਆ ਇਹ, ਹਨਾ।
ਸਹਿਕ ਧੰਦਾ ਆ ਗਿਆ ਜਮਾ ਇਹ। ਹਾਂ
ਸਹੀ ਗੱਲ ਆ, ਸਹਾਇਕ ਧੰਦਾ ਹੀ ਹੈਗਾ। ਤੇ ਇੱਕ ਬਾਈ ਆਪਣਾ ਜਿਵੇਂ ਹੁਣ ਕਈ ਵਾਰੀ ਕਿਸੇ ਨੇ, ਕਈ ਵਾਰੀ ਇਦਾਂ ਵੀ ਹੁੰਦਾ ਕਿਸੇ ਕੋਲੇ ਕੱਟਾ ਹੁੰਦਾ, ਹਨਾ, ਅਗਲਾ ਕਹਿੰਦਾ ਵੀ ਕੱਟੀ ਲੈਣੀ ਹੈ, ਉਦਾਂ ਵੀ ਕਰ ਲੈਂਦੇ ਹੋ, ਜਾਂ ਕੋਈ ਛੋਟੀ ਕੱਟੀ ਹੁੰਦੀ ਹੈ ਵੀ ਵੱਡੀ ਕੱਟੀ ਲੈਣੀ ਹੁੰਦੀ ਹੈ, ਇਦਾਂ ਵੀ ਕਰ ਲੈਂਦੇ ਹੋ?
ਬਾਈ ਕੱਟੇ ਨਹੀਂ, ਕੱਟੇ ਦਾ ਕੱਟਾ ਜੇ ਕੋਈ ਬਾਹਲਾ ਚੰਗਾ ਹੋਵੇ ਤਾਂ ਕਹਿਣੇ ਕੀ ਆ, ਬਸ ਵੈਸੇ ਮੰਨ ਕੇ ਚੱਲ ਵੀ ਕੱਟਾ ਨਹੀਂ ਆਪਾਂ ਇੰਨਾ ਲੈਂਦੇ ਕਰਦਾ।
ਅੱਛਾ। ਠੀਕ ਹੈ।
ਤੇ ਕੱਟੀ ਜੇ ਕੋਈ ਵੇਚਣੇ ਕਰਨੇ ਕਿਸੇ ਵੀਰ ਨੇ ਆਪਾਂ ਲੈਣਾ, ਘੱਟੋ ਘੱਟ 4 ਗੁਣ ਫੇਰ ਆਪਾਂ ਜਾਵਾਂਗੇ ਤਿੰਨ ਚਾਰਾਂ ਤੇ।
ਠੀਕ ਹੈ।
ਤੇ ਇੱਕ ਮੰਨ ਕੇ ਮਨ ਹੋਵੇ ਬੰਦੇ ਦਾ ਵੀ ਹਾਂ ਆਪਾਂ ਵੇਚਣੀ ਆ, ਹਨਾ। ਉੱਥੇ ਫਿਰ ਨਹੀਂ ਮੰਨ ਕੇ ਬੰਦਾ ਇੱਕ ਤੇ ਸੱਦ ਲੈਂਦਾ ਬਾਅਦ ਚ ਵਾਲਾ ਬਈ ਅਸੀਂ ਵੇਚਣੀ ਨਹੀਂ, ਉਹ ਨਹੀਂ ਕਰਨੀ। ਕੋਈ ਗੱਲ ਨਹੀਂ, ਖਰੀਦ ਵੀ ਕਰਦੇ ਆਪਾਂ, ਘਰਾਂ ਦੀ ਖਰੀਦ ਹੁੰਦੀ ਹੈ, ਇਹਨਾਂ ਦੀ ਕੋਈ ਐਡੀ ਗੱਲ ਨਹੀਂ ਆਪਾਂ।
ਠੀਕ ਹੈ। ਠੀਕ ਹੈ।
ਤੇ ਸਾਰੀਆਂ ਦੇ ਚਾਰ ਚਾਰ ਥਣ ਹੋਣਗੇ, ਕੋਈ ਫੋਟ ਤੰਗ ਨਹੀਂ।
ਠੀਕ ਹੈ।
ਸਾਰੀਆਂ ਕੱਟੀਆਂ ਦੰਦੋਂ ਖੀਰੀਆਂ, ਸਿਰਫ ਦੋ ਕੱਟੀਆਂ ਦੋ ਦੰਦ ਆ ਗਈਆਂ ਨੇ ਵਿੱਚ ਵਰਗੀਆਂ ਜਿਹੜੀਆਂ।
ਠੀਕ ਹੈ, ਤੇ ਬਾਕੀ ਸਾਰੀਆਂ ਖੀਰੀਆਂ ਗੀਆਂ?
ਸਾਰੀਆਂ ਖੀਰੀਆਂ ਜਾਂਦੀਆਂ।
ਠੀਕ ਹੈ।
ਮੋਹਰਾਂ ਦੀਆਂ ਕੱਟੀਆਂ, ਨਾ ਕੋਈ ਅੱਜ ਬੂਰੀ ਆ, ਨਾ ਨੀਲੀ ਰਾਵੀ, ਨਾ ਮੀਣੀ ਆ ਹੁੰਦੀ ਹੈ ਕਿ, ਪਰ ਫਿਲਹਾਲ ਕੱਲੀਆਂ ਮੋਹਰਾਂ ਦੀਆਂ ਅੱਜ।
ਸਾਰੀਆਂ ਹੀ ਮਤਲਬ ਬਲੈਕ ਆ ਮੋਹਰਾਂ ਦੇ ਵਿੱਚ ਹੀ ਹੈ ਨਾ?
ਆਪਣੇ ਲੋਕਲ ਇਹੀ ਮਾਨਸਾ, ਮੌੜ ਏਰੀਆ, ਬਰਨਾਲਾ, ਇਹ ਏਰੀਆ ਆਪਾਂ ਨੂੰ ਪਤਾ ਚੰਗਾ ਮੰਨਿਆ ਜਾਂਦਾ।
ਹੂੰ।
ਇਹ ਏਰੀਆ ਵਿੱਚ ਆਪਾਂ ਬੈਠੇ ਆ, ਆਸੇ ਪਾਸੇ 50, 60, 70, 100 ਕਿਲੋਮੀਟਰ ਤੱਕ ਦੀ ਆਪਾਂ ਖਰੀਦ ਕਰਦੇ ਆ ਕੱਟੀਆਂ ਦੀ। ਇਦਾਂ ਲੋਕਲ ਆਉਂਦੇ ਜਾਂਦੇ ਰਹਿੰਦੇ ਆਪਣੇ ਕੋਲ ਜਮਾ।
ਠੀਕ ਹੈ। ਤੇ ਬਾਈ ਐ ਮਤਲਬ ਪੰਜਾਬ ਚੋਂ ਹੀ ਲੈਂਦੇ ਹੋ, ਐਂ ਤਾਂ ਨਹੀਂ ਹਰਿਆਣੇ ਚੋਂ ਲਿਆਉਣੇ?
ਨਹੀਂ, ਐਵੇਂ ਮੈਂ ਹਰਿਆਣੇ 'ਚ ਕੱਲ੍ਹ ਦੀ ਘੜੀ ਜਾਵੜੀ ਤਾਂ ਕਹਿਣੇ ਕੀ ਆ, ਪਰ ਚਲੋ ਹਰਿਆਣੇ 'ਚ ਪਸ਼ੂ ਵਧੀਆ, ਉਹਨਾਂ ਦੀ ਖੇਤੀ ਆ ਵਧੀਆ, ਹਨਾ।
ਹੂੰ। ਹਾਂ,
ਆਪਾਂ ਜਿਵੇਂ ਕਹਿੰਦੇ ਮੇਨ ਝੋਨਾ ਹੈਗਾ, ਉਹਨਾਂ ਦੀ ਮੋਹਰਾ ਆ ਗਈ ਜਮਾ, ਹਨਾ।
ਸਹੀ ਗੱਲ ਆ।
ਉੱਥੇ ਥੋੜਾ ਮੰਨ ਕੇ ਚੱਲ ਉੱਥੋਂ ਲੈ ਕੇ ਆਪਾਂ ਵਪਾਰ ਕਰਦੇ, ਵਪਾਰ 'ਚ ਥੋੜੀ ਛੂਟ ਘੱਟ ਰਹਿੰਦੀ ਚੀਜ਼, ਕਿਉਂਕਿ ਮੰਨ ਕੇ ਚੱਲ ਉੱਥੇ ਕੱਟੀ ਵੀ ਉਹ ਲੱਖ ਸਵਾ ਲੱਖ ਦੀ ਵਿਕਦੀ 80, 85 ਹਜ਼ਾਰ ਦੀ।
ਹੂੰ। ਸਹੀ ਗੱਲ ਆ।
ਆਪਾਂ ਮੰਨ ਕੇ ਰੇਟ ਉਸ ਹਿਸਾਬ ਦਾ ਰੱਖਿਆ ਵਾ ਵੀ ਜੱਗ ਰੱਬ ਦੀ ਗੱਲ, ਹਨਾ। ਕਿਉਂਕਿ ਹਰ ਇੱਕ ਬੰਦੇ ਬਜਟ 'ਚ ਹੁੰਦੀ ਆ 25,000, 40,000 ਰੁਪਈਆ, ਇੰਨੀ ਕੁ ਬੰਦੇ ਨੇ ਪੇਮੈਂਟ ਲਾਉਣੀ।
ਹੂੰ।
ਜਦੋਂ 70, 75 ਹਜ਼ਾਰ ਤੇ ਕੱਟੀ ਜਾਂਦੀ, ਉਦੋਂ ਅਗਲਾ ਸੋਚਦਾ ਵੀ ਉਧਰਲਾ ਪਸ਼ੂ ਲੈ ਲਈਏ ਕੋਈ ਆਪਾਂ।
ਉੱਥੋਂ ਪਰ ਰੇਟ ਮਹਿੰਗਾ ਪੈ ਜਾਂਦਾ ਹਨਾ, ਦੂਰ ਕਰਕੇ ਮਿਲਦੀ ਵੀ ਮਹਿੰਗੀ ਆ, ਖਰਚਾ ਵੀ ਵੱਧ ਪੈ ਜਾਂਦਾ ਹਨਾ।
ਹਾਂ, ਰੇਟ ਨਾਲੇ ਖਰਚਾ ਵੀ ਨਾਲੇ ਬਾਕੀ ਨਾਲੇ ਇੰਨਾ ਟਾਈਮ ਨਹੀਂ ਹੈਗਾ ਉੱਧਰ ਜਾਣ ਦਾ, ਹਨਾ, ਦਿਹਾੜੀ ਖਰਾਬ ਹੁੰਦੀ ਆ ਸਾਰੀ ਉੱਧਰ।
ਸਹੀ ਗੱਲ ਆ, ਇਹ ਸਾਰੀਆਂ ਗੱਲਾਂ ਹੀ ਹੋ ਜਾਂਦੀਆਂ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਲਓ ਵੀ ਦੋਸਤੋ, ਡਿਟੇਲ ਤਕਰੀਬਨ ਤੁਹਾਨੂੰ ਸਾਰੀ ਕੱਟੀਆਂ ਦੀ ਲੈ ਕੇ ਦੇਤੀ ਹੈਗੀ। 25-26 ਨਾਗ ਹੈਗੇ ਹੈਗੇ, ਸਾਰੀਆਂ ਹੀ ਖੀਰੀਆਂ ਗੀਆਂ ਤੇ ਵਿੱਚੋਂ ਦੋ ਕੁ ਦੋ ਦੰਦ ਆ, ਉਹ ਵੀ ਮੇਰੇ ਖਿਆਲ ਨਾਲ ਹਜੇ ਦੰਦ ਕੱਢ ਦੀਆਂ ਹੀ ਹਨਾ ਬਾਈ?
ਹਾਂ, ਕੱਢਦੀ ਹੈ ਜੀ।
ਹਾਂ, ਤੇ ਬਾਕੀ ਕੱਟੀਆਂ ਸਾਰੀਆਂ ਹੀ ਸੋਹਣੀਆਂ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ, ਸਾਰੀਆਂ ਹੀ ਚੰਗੀਆਂ ਗੀਆਂ ਤੇ ਆ ਕੇ ਇੱਥੇ ਤਸੱਲੀ ਕਰਿਓ। ਤੇ ਕਈ ਵਾਰੀ ਐਂ ਹੁੰਦਾ ਵੀਡੀਓ ਦੇ ਵਿੱਚ ਉਨੀ ਜੱਜਮੈਂਟ ਨਹੀਂ ਹੁੰਦੀ ਗੀ, ਤੇ ਆਪਦੀ ਫੁੱਲ ਤਸੱਲੀ ਕਰਕੇ ਤੇ ਫੇਰ ਤੁਸੀਂ ਕੱਟੀਆਂ ਨੂੰ ਖਰੀਦ ਸਕਦੇ ਹੋ। ਜਿੰਨੀਆਂ ਮਰਜ਼ੀ ਲਿਆ ਸਕਦੇ ਹੋ, ਕਿਸੇ ਨੇ ਇੱਕ ਲਿਆਣੀ ਆ, ਦੋ ਲਿਆਣੀਆਂ, ਇਕੱਠੀਆਂ ਲਿਆਣੀਆਂ, ਜਿੰਨੀਆਂ ਵੀ ਲਿਆ ਸਕਦੇ ਹੋ। ਤੇ ਬਾਕੀ ਇੱਥੋਂ ਤੁਸੀਂ ਖਾਲੀ ਨਹੀਂ ਮੁੜੋਗੇ। ਤੇ ਬਹੁਤ ਸੋਹਣੀਆਂ ਸੋਹਣੀਆਂ ਕੱਟੀਆਂ ਹੈਗੀਆਂ ਇੱਥੇ ਅਵੇਲੇਬਲ ਆ। ਉਹ ਦੋ ਕੱਟੀਆਂ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਈਆਂ ਸੀਗੀਆਂ ਤੇ ਉਹਦੇ ਇੱਕ ਦੇ ਸੀਮਨ ਲੱਗਿਆ ਵਾ ਤੇ ਉਹ ਤਾਂ ਬਹੁਤ ਜ਼ਿਆਦਾ ਸੋਹਣੀ ਹੈਗੀ ਤੇ ਕੱਟੀਆਂ ਸਾਰੀਆਂ ਹੀ ਚੰਗੀਆਂ ਗੀਆਂ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਗਾ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਅੱਗੇ ਤੋਂ ਅੱਗੇ ਸ਼ੇਅਰ ਜਰੂਰ ਕਰ ਦਿਓ।
ਇੱਕ ਤੇਰੇ ਸਾਥ।
ਧੰਨਵਾਦ।